ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH ਆ। ਬੀਤੇ ਦਿਨੀ ਸਤਿਕਾਰਯੋਗ ਜਗ੍ਹਾ ਨਾ ਹੋਣ ਕਰਕੇ ਨਹੀਂ ਸ਼ੋਭਾ ਦਿੰਦਾ ਬਿਨਾਂ ਮਰਿਆਦਾ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ। ਇਸ ਸੰਬੰਧੀ ਨਿਊਜ਼ ਚਟਾਉਣ ਦੇ ਬਾਵਜੂਦ ਵੀ ਨਹੀਂ ਪਹੁੰਚੀ ਕੋਈ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਵੀ ਹੋ ਰਹੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਘੋਰ ਬੇਅਦਬੀ, ਸ਼ਰੇਆਮ ਹੋ ਰਹੀ ਸਤਿਕਾਰਯੋਗ ਅਕਾਲ ਤਖ਼ਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ। ਖੁਦ ਹੀ ਬਿਨਾਂ ਸਾਫ਼ ਸਫਾਈ ਵਾਲੇ ਵਿਅਕਤੀ ਵੱਲੋਂ ਉਜਾੜੀਆਂ ਉਡਾਈਆਂ ਜਾ ਰਹੀਆਂ ਗੁ- ਗੁਰੂ ਸਾਹਿਬਾਨਾਂ ਦੀ ਮਰਿਆਦਾ ਦੀਆਂ ਧੱਜੀਆਂ। ਦੱਸਿਆ ਜਾਂਦਾ ਹੈ ਕਿ ਕੁਆਟਰਾਂ ਵਾਲੇ ਡੇਰੇ ਤੇ ਨੇੜੇ ਪਿੰਡ ਖਾਰਾ, ਚੱਕ ਮੋਤਲਾ, ਚੱਕ ਕਲਿਆਣ ਅਤੇ ਮਰਾੜ ਕਲਾਂ। ਇਹ ਫਿਰ ਬਾਬਾ ਜੀ ਕਿਹੜੇ ਕਿਹੜੇ ਪਿੰਡ ਦੀ ਸੰਗਤ ਆਉਂਦੀ ਇੱਥੇ?
ਇੱਥੇ ਪੰਜ ਪਿੰਡਾਂ ਦਾ ਜੀ ਇਹ ਡੇਰਾ।
ਕਿਹੜੇ ਕਿਹੜੇ ਦਾ?
ਇਹ ਅਮ, ਇੱਕ ਪਿੰਡ ਦਾ ਹੋ ਗਿਆ ਖਾਰਾ ਜੀ ਪਹਿਲੇ ਨੰਬਰ ਤੇ, ਫਿਰ ਮਰਾੜ ਕਲਾਂ, ਚੱਕ ਕਲਿਆਣ, ਚੱਕ ਮੋਤਲੇ ਵਾਲਾ ਤੇ ਬਾਂਦਰ ਜਟਾਣਾ।
ਹੂੰ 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 ਜੀ, ਠੀਕ।
ਪੰਜ ਪਿੰਡਾਂ ਦੀ ਹੱਦ ਤੇ ਹੈ।
ਤੇ ਹੁਣ ਪ੍ਰਕਾਸ਼ ਹੈ ਇੱਥੇ ਕਿ ਇੱਧਰ ਆ ਸੁੱਖ ਆਸਣ ਆ ਜੀ?
ਹੁਣ ਸੁੱਖ ਆਸਣ ਹੈ।
ਖੁੱਲੀ ਮੜ।
ਹੁਣ ਸੁੱਖ। ਇਹ ਤਾਂ ਜਿੰਦਾ ਲਾ ਕੇ ਰੱਖਦੇ ਆ ਜਦੋਂ ਦਾ।
ਨਹੀਂ, ਇਹ ਤੇ ਬੇਅਦਬੀਆਂ। ਹਾਂਜੀ ਹਾਂਜੀ, ਧਿਆਨ ਨਹੀਂ ਕਰਨਾ ਚਾਹੀਦਾ ਜੀ।
ਆਪਾਂ ਨਹੀਂ ਯਕੀਨ ਕਰਦੇ ਹੈਗੇ ਤੇ ਤੇ ਮੁੜ ਕੇ ਸਾਨੂੰ ਹੀ ਖਿੱਚੀ ਫਿਰਨਗੇ, ਕਹਿਣਗੇ ਤੁਸੀਂ ਹੁਣ ਜਾਣ ਕੇ ਕਰਾਤਾ ਕੁਛ। ਖੜ ਜਾ, ਲਾਈਟ ਛੱਡਦਾ।
ਹਾਂ, ਲੈ ਦੇਖੋ ਸਹੀ ਗੱਲ ਹੈ। ਹੂੰ ਅੱਛਾ, ਗੁਰਦੁਆਰਾ ਹੀ ਆ।
ਹਾਂਜੀ ਹਾਂ, ਉਮਰ ਤਾਂ ਹੁਣ ਇਹਦੀ।
ਹੂੰ, ਲਾਇਆ ਮਾੜਾ ਜਿਹਾ ਗੁਰੂ ਸਾਹਿਬ ਦੇ ਦਰਸ਼ਨ ਕਰਾ ਦਿਓ।
ਹਾਂਜੀ ਹਾਂ।
ਇ- ਇੱਕ ਹੀ ਆ ਗੁਰੂ ਸਾਹਿਬ ਕੇ ਦੋ?
ਨਹੀਂ, ਦੋ ਹੈ ਗੁਰੂ ਗ੍ਰੰਥ ਸਾਹਿਬ।
ਦੋ ਆ।
ਹਾਂਜੀ।
ਅੱਛਾ ਅੱਛਾ
ਇਹ ਤਾਂ ਅਸੀਂ ਪ੍ਰਕਾਸ਼ ਕਰਦੇ ਹਾਂ, ਇਹ ਆਪਣੇ ਕੋਲੇ ਦੂਸਰਾ ਗੁਰੂ ਗ੍ਰੰਥ ਸਾਹਿਬ ਦੀ ਦੇਹ ਹੈ।
ਠੀਕ। ਤੇ ਇਹ ਬਾਬਾ ਜੀ ਕੋਈ ਸੇਵਾਦਾਰ ਨਹੀਂ ਰੱਖਿਆ, ਗ੍ਰੰਥੀ ਸਿੰਘ ਵਗੈਰਾ ਜੀ?
ਨਹੀਂ, ਤਨਖਾਹੀਆ ਬੰਦਾ ਨਹੀਂ ਰੱਖਦੇ ਜੀ ਅਸੀਂ।
ਤੁਸੀਂ ਮੰਨ ਲਓ। ਅੱਛਾ, ਆਪ ਹੀ ਕਰਦੇ ਹੋ?
ਹਾਂਜੀ, ਆਪ ਹੀ ਕਰਦੇ ਹਾਂ। ਸੇਵਾ ਨਾਲ ਕੋਈ ਆ ਜੇ ਗ੍ਰੰਥੀ ਤੇ ਆ ਜੇ, ਤਨਖਾਹੀਆ ਨਹੀਂ ਰੱਖਦੇ।
ਅੱਛਾ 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 ਅੱਛਾ।
ਹਾਂਜੀ।
ਫੇਰ ਮਤਲਬ ਜਿਹੜਾ ਕੋਈ ਅੰਮ੍ਰਿਤ ਛਕਿਆ ਵਗੈਰਾ ਹੈ ਕਿ ਐਂ ਹੀ ਸੇਵਾ ਕਰ ਲੈਂਦੇ ਇਹਦੀ?
ਅੰਮ੍ਰਿਤ ਜੀ, ਇਹ ਤਾਂ ਬਣਾਈਆਂ ਗੱਲਾਂ, ਜਦੋਂ ਗੁਰੂ ਗ੍ਰੰਥ ਸਾਹਿਬ ਲਿਖਿਆ, ਪਹਿਲਾ ਗ੍ਰੰਥੀ ਬਣਾਇਆ ਬਾਬਾ ਬੁੱਢਾ ਜੀ, ਉਹਦਾ ਕਿਹੜਾ ਅੰਮ੍ਰਿਤ ਛਕਿਆ ਸੀ?
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਹਾਂਜੀ ਹਾਂਜੀ।
ਬਾਕੀ ਜਿੰਨੇ ਗੁਰੂਆਂ ਦੀ ਸ਼ਕਤੀ, ਗੁਰੂਆਂ ਦੀ ਬਾਣੀ ਹੈ, ਛੇ ਗੁਰੂਆਂ
ਨਹੀਂ, ਇਹ ਕਹਿ ਦਿੰਦੇ ਆ ਨਾ ਵੀ ਮਤਲਬ ਜਿਹੜਾ ਉਹ ਰਹਿਤ ਮਰਿਆਦਾ ਪੂਰੀ ਹੋਣੀ ਚਾਹੀਦੀ ਹੈ।
ਰਹਿਤ ਮਰਿਆਦਾ ਤਾਂ ਜੀ ਗੱਲ ਸੁਣੋ।
ਹਾਂਜੀ ਹਾਂਜੀ।
ਆ ਤੁਹਾਡੇ ਸਾਹਮਣੇ ਬੈਠੇ ਆ।
ਹੂੰ।
ਇਹਦੇ ਚ ਛੱਤੀ ਜਣਿਆਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਚ, ਇੱਕ ਦਾ ਵੀ ਅੰਮ੍ਰਿਤ ਨਹੀਂ ਛਕਿਆ।
ਹਾਂਜੀ। ਠੀਕ ਹੈ।
ਪਹਿਲਾ ਗ੍ਰੰਥੀ ਬਣਾਇਆ, ਉਹਦਾ ਕਿਹੜਾ ਅੰਮ੍ਰਿਤ ਛਕਿਆ ਸੀ?
ਹੂੰ। ਤੇ ਇਹ ਛਕਿਆ ਹੋਣਾ ਚਾਹੀਦਾ ਕਿ ਨਹੀਂ ਤੁਹਾਡੇ?
ਨਹੀਂ ਨਹੀਂ, ਕੋਈ ਜ਼ਰੂਰੀ ਨਹੀਂ, ਗੁਰੂ ਗ੍ਰੰਥ ਸਾਹਿਬ ਚ ਕਿਤੇ ਇਹ ਜਿਹੀ ਗੱਲ ਨਹੀਂ ਲਿਖੀ।
ਅੱਛਾ ਅੱਛਾ ਅੱਛਾ। ਤੇ ਫਿਰ ਲੰਮੇ ਸਮੇਂ ਤੋਂ ਹੀ ਨਹੀਂ ਗ੍ਰੰਥੀ ਰੱਖਿਆ, ਆਪ ਹੀ ਕਰਦੇ ਸੀ?
ਹਾਂਜੀ ਹਾਂ, ਅਸੀਂ ਘੱਟ ਤੋਂ ਘੱਟ ਪਹਿਲਾਂ ਤਾਂ ਸੀਗਾ ਗ੍ਰੰਥੀ, ਤੇ ਅਹ, ਇਹ ਤਕਰੀਬਨ ਸੋਲਾਂ ਸਤਾਰਾਂ ਤੋਂ ਅਠਾਰਾਂ ਤੋਂ ਬਾਅਦ ਗ੍ਰੰਥੀ ਹਟਾਤਾ ਜੀ।
ਲੰਮਾ ਸਮਾਂ ਹੋ ਗਿਆ। ਅੱਛਾ, ਅਠਾਰਾਂ ਤੋਂ ਬਾਅਦ। ਅੱਛਾ, ਫਿਰ ਇੱਥੇ ਹੋਰ ਵੀ ਕੋਈ, ਮਤਲਬ ਜਿਵੇਂ ਤੁਸੀਂ ਉੱਧਰ ਸੇਵਾ ਕਰਦੇ ਹੋ, ਕੋਈ ਗੱਦੀ ਲਾਉਣੇ ਜਾਂ ਕੋਈ?
ਨਾ ਨਾ, ਕੋਈ ਗੱਦੀ ਨਹੀਂ ਲਾਉਂਦੇ।
ਆਸਣ ਤੁਹਾਡਾ ਉੱਧਰ ਆ ਤੇ ਗੁਰੂ ਸਾਹਿਬ ਦਾ ਇੱਧਰ।
ਹਾਂ, ਅਸੀਂ ਆਪ ਦਾ ਸਾਡਾ ਆਸਣ ਅਸੀਂ ਆਪ ਸਾਹਮਣੇ ਕਰ।
ਤੇ ਪ੍ਰਕਾਸ਼ ਉਦੋਂ ਹੀ ਕਰਦੇ ਜਦੋਂ ਨਿਤਨੇਮ ਵੇਲੇ?
ਹਾਂਜੀ, ਪਾਠ ਅਸੀਂ ਕਰਦੇ ਹਾਂ ਆਪ।
ਨਿਤਨੇਮ ਦੇ ਸਮੇਂ ਹੀ ਇੱਥੇ?
ਨਹੀਂ, ਨਿਤਨੇਮ ਨਹੀਂ, ਨਿਤਨੇਮ ਤੋਂ ਰੋਕਦਾ, ਜਿਹੜੇ ਕੰਮਾਂ ਤੋਂ ਰੋਕਦਾ ਗੁਰੂ ਗ੍ਰੰਥ ਸਾਹਿਬ, ਉਹ ਨਹੀਂ ਕਰਦੇ ਅਸੀਂ।
ਨਹੀਂ, ਨਿਤਨੇਮ ਤਾਂ ਕਰਦੇ ਹੀ ਹੋਣੇ ਕਿ ਨਹੀਂ ਕਰਦੇ?
ਨਿਤਨੇਮ ਤੋਂ ਰੋਕਦਾ ਜੀ ਗੁਰੂ ਗ੍ਰੰਥ ਸਾਹਿਬ।
ਰੋਕਦਾ?
ਹਾਂਜੀ, ਕਹਿੰਦਾ ਤੀਰਥ ਵਰਤ ਨੇਮ ਸੁਚ ਸੰਜਮ ਸਦਾ ਰਹੈ ਨੇਕਾਮਾ। ਕਹਿੰਦਾ ਨੇ ਫਲ ਅਸੀਂ ਬਾਣੀ ਪੜ੍ਹਦੇ ਹਾਂ, ਲਿਖਦੇ ਹਾਂ, ਵਿਚਾਰਦੇ ਹਾਂ।
ਅੱਛਾ, ਫਿਰ ਇਹਨੂੰ ਮਤਲਬ ਆਪਾਂ ਇੱਥੇ ਸੁੱਖ ਆਸਣ ਤੋਂ ਪ੍ਰਕਾਸ਼ ਕਦੋਂ ਕਰਦੇ ਆ? ਕੋਈ ਦਿਨ ਦਿਹਾੜ ਜਾਂ?
ਅਸੀਂ- ਹਾਂ, ਨਹੀਂ ਨਹੀਂ, ਦਿਨ ਦਿਹਾੜ ਨਹੀਂ। ਜਿਵੇਂ ਇੱਕ ਤਾਂ ਅਸੀਂ ਮੱਸਿਆ ਮਨਾਉਣੇ ਆ, ਇੱਕ ਦਿਨੇ ਜਦੋਂ ਮੈਂ ਬਾਣੀ ਆਪ ਪੜ੍ਹਨੀ ਆ, ਵੀ ਮੇਰਾ ਪੱਕਾ ਟਾਈਮ ਨਹੀਂ ਵੀ ਮੈਂ ਜਿਵੇਂ ਛੇ ਵਜੇ ਜਾਂ ਪੰਜ ਵਜੇ ਉੱਠ ਕੇ ਪੜ੍ਹਨੀ ਆ।
ਹੂੰ ਹਾਂਜੀ ਹਾਂਜੀ
ਹਾਂਜੀ, ਨਹੀਂ, ਆਪਾਂ ਅੱਠ ਵਜੇ, ਨੌਂ ਵਜੇ ਜਦੋਂ ਆਪਾਂ ਪੂਰਾ ਪਤਾ ਵੀ ਆਪਾਂ ਜਮਾਂ ਤਿਆਰ ਆ ਸਾਰੇ ਪਾਸਿਓਂ, ਮੁੜ ਕੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਨਾ।
ਜੀ ਜੀ ਨਾ ਤੋਂ
ਆਪਦੀ, ਹਾਂਜੀ, ਬਾਣੀ ਜਿੰਨੀ ਮਤਲਬ ਕਿ ਪੜ੍ਹਨੀ ਹੈ, ਲਿਖਣੀ ਵੀ ਹੈ ਨਾਲ, ਅੱਖਰੀ ਲਿਖਣ ਬੋਲਣ ਬਾਣ। ਇਹ ਤਾਂ ਦੁਕਾਨਦਾਰੀਆਂ ਬਣਾਈਆਂ ਜੀ ਤੜਕੇ ਹੱਥ ਮੱਥਾ ਟੇਕਣ ਨੂੰ।
ਨਹੀਂ, ਫਿਰ ਜਦੋਂ ਇੰਨੀ ਲਿਖਦੇ ਆ, ਫਿਰ ਇਹ ਕਾਪੀਆਂ ਕੂਪੀਆਂ ਤੇ ਤਾਰ ਲੈਨੇ ਕਦੇ ਤੇ ਬਣ
ਜੀ ਕਾਪੀ ਤੇ ਲਿਖਦਾ, ਕਾਪੀ ਤੇ ਹੀ ਸਕਦੇ ਆ।
ਤੇ ਤਾਂ ਭਰ ਜੂਗੀ ਇੱਕ ਨਿਤਨੇਮ ਨਾਲ।
ਤੇ ਨਹੀਂ ਨਹੀਂ ਜੀ, ਉਹ ਤਾਂ ਇਹ ਇਹ ਇੱਕ ਦਿਨ ਨਾ ਭਰੂਗੀ ਨਾ, ਮਤਲਬ ਕਿ ਜਿਵੇਂ ਆਪਾਂ ਲਿਖੇ ਦੋ ਅੰਗ ਲਿਖੇ ਜਾਂ ਇੱਕ ਅੰਗ ਲਿਖਿਆ, ਉਹਨੂੰ ਵਿਚਾਰਾਂਗੇ।
ਵਿੱਚੋਂ ਵਿੱਚੋਂ ਹੂੰ
ਜੇ ਆਪਾਂ ਅੱਧੇ ਘੰਟੇ 'ਚ ਬਾਣੀ ਲਿਖੀ, ਉਹਨੂੰ ਵਿਚਾਰ ਨੂੰ ਘੱਟੋ ਘੱਟ ਦੋ ਦਿਨ ਤਿੰਨ ਦਿਨ ਲੱਗਣਗੇ ਆਪਾਂ ਨੂੰ।
ਠੀਕ ਹੈ ਜੀ।
ਕਿਉਂਕਿ ਕਿ ਗੁਰਮੁਖੀ ਭਾਸ਼ਾ ਤੋਂ ਪੰਜਾਬੀ ਬਣਾਵਾਂਗੇ, ਕੱਲੀ ਕੱਲੀ ਗੱਲ ਜਿਵੇਂ ਵਿੱਚ ਲਿਖੀ ਹੈ ਪੰਕਤੀ ਆਉਂਦੀ ਜਪਜੀ ਸਾਹਿਬ 'ਚ ਜਾਨਵਰਾਂ ਤੇ, ਕਹਿੰਦਾ ਹੁਕਮੀ ਹੋਵਨ ਆਕਾਰ, ਹੁਕਮ ਨਾ ਕਿਹਾ ਜਾਈ, ਹੁਕਮੀ ਹੋਵਨ ਜੀ, ਹੁਕਮ ਮਿਲੈ ਵਡਿਆਈ।
ਠੀਕ ਹੈ। ਹੂੰ
ਇਹ ਜੀ ਹੁਣ ਇਹ ਜਪਜੀ ਸਾਹਿਬ ਚ ਹੈ ਪੰਕਤੀ।
ਹੂੰ
ਹੁਣ ਇਹਦਾ ਮਤਲਬ ਪਤਾ ਹੀ ਨਹੀਂ ਇਹ ਕਿੰਨੇ ਗ੍ਰੰਥੀ ਆ। ਹਟਕ ਤੀੜੇ ਹਟਕ ਤੀੜੇ ਕਹਿਣਗੇ ਜਾਨਵਰ ਨੂੰ।
ਅੱਛਾ ਅੱਛਾ।
ਇਹਦੇ ਚ ਹੁਣ ਇਹਦੀ ਇੱਜ਼ਤ ਕਿਹਾ, ਕੀ ਕਹਿੰਦਾ? ਹੁਕਮੀ ਹੋਵਨ ਆਕਾਰ, ਕਹਿੰਦਾ ਰੱਬ ਦੇ ਹੁਕਮ ਨਾਲ ਇਹ ਸ੍ਰਿਸ਼ਟੀ ਦਾ ਕਾਰ ਹੈ, ਇਹ ਜੀ ਜੰਤੂਆਂ ਦਾ ਕਾਰ ਹੈ। ਹਾਂਜੀ, ਹੁਕਮ ਨਾ ਕਿਹਾ ਜਾਈ, ਹੁਕਮੀ ਹੋਵਣ ਜੀ, ਹੁਕਮ ਮਿਲੈ ਵਡਿਆਈ।
ਠੀਕ ਹੈ।
ਤੇ ਕਹਿੰਦਾ ਜੀ ਜੰਤੂ ਰੱਬ ਦੇ ਹੁਕਮ ਨਾਲ ਹੈ, ਜੇ ਇਹਨਾਂ ਨੂੰ ਇੱਜ਼ਤ ਮਾਣ ਦੇਂਗਾ।
ਹੂੰ